ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ? Welcome to ਸਾਡਾ YouTube channel ਜਿਸ ਦਾ ਨਾਮ ਹੈ Punjabi Engineers. ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਸਾਡੀ ਸੋਸਾਇਟੀ। ਦੇਖੋ ਸਾਡੀ ਸੋਸਾਇਟੀ ਇਹ ਕਿੱਦਾਂ ਦੀ ਹੈ। ਇੱਥੇ ਅੱਜ ਕੋਈ ਪ੍ਰੋਗਰਾਮ ਚੱਲ ਰਿਹਾ ਜੋ ਕਿ ਨਵਰਾਤਰਿਆਂ ਕਰਕੇ। ਇਹ ਸੋਸਾਇਟੀ ਦਾ ਨਾਮ ਹੈ ਦਾ ਹਾਈਡ ਪਾਰਕ। ਤੇ ਦੇਖੋ ਸਾਰੀਆਂ ਸਟਾਲਾਂ ਲੱਗ ਚੁੱਕੀਆਂ ਨੇ ਤੇ ਤਿਆਰੀਆਂ ਚੱਲ ਰਹੀਆਂ ਨੇ ਤੇ ਅੱਜ ਇਹ ਫੰਕਸ਼ਨ ਸ਼ੁਰੂ ਹੋ ਜਾਣਾ ਹੈਗਾ। ਤੇ ਇਸ 'ਤੇ ਫੰਕਸ਼ਨ ਦੇ ਵਿੱਚ ਬਹੁਤ ਸਾਰੇ ਆਈਟਮਸ, ਬਹੁਤ ਸਾਰੇ ਈਵੈਂਟਸ ਹੋਣਗੇ, ਲਾਈਕ ਜਿਵੇਂ ਕਿ ਡਾਂਡੀਆ ਹੋਏਗਾ ਜਾਂ ਕਲਚਰਲ ਪ੍ਰੋਗਰਾਮ ਹੋਣਗੇ ਤੇ ਬੱਚੇ, ਛੋਟੇ ਛੋਟੇ ਬੱਚੇ ਆਪਣੀ ਆਪਣੀ ਸਕਿੱਟਾਂ ਪੇਸ਼ ਕਰਨਗੇ।
ਡਾਂਡੀਆ ਪ੍ਰੋਗਰਾਮ।
ਤੇ ਇਹ ਪ੍ਰੋਗਰਾਮ ਤਿੰਨ ਚਾਰ ਦਿਨ ਲਗਾਤਾਰ ਚੱਲਣਾ ਹੈਗਾ ਤੇ ਇਹਦਾ ਲਾਸਟ ਡੇ ਹੋਏਗਾ ਦੁਸਹਿਰਾ। ਜਿਸ ਦਿਨ ਦੁਸਹਿਰਾ ਹੈ ਉਸ ਦਿਨ ਇਸਦਾ ਲਾਸਟ ਡੇ ਹੋਏਗਾ। ਤੇ ਆਪਾਂ ਇੱਥੋਂ ਨਿਕਲ ਰਹੇ ਹਾਂ ਹੁਣ। ਹੁਣ ਅੱਜ ਆਪਾਂ ਜਾ ਰਹੇ ਹਾਂ ਮਾਲ ਵੱਲ ਤੇ ਤੁਹਾਨੂੰ ਮਾਲ ਦੀ ਸੈਰ ਕਰਾਵਾਂਗੇ ਜੋ ਸਾਡੇ ਇੱਥੇ ਲੋਕਲ ਮਾਲ ਪੈਂਦਾ ਹੈ। ਤੇ ਮੀਨਵਾਈਲ ਤੁਸੀਂ ਇੰਜੋਏ ਕਰੋ ਸੋਸਾਇਟੀ ਦੇ ਵਿਊਜ਼, ਕੀ ਕੁਛ ਚੱਲ ਰਿਹਾ ਇੱਥੇ ਦੇਖੋ, ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ ਮਾਲ ਵੱਲ।
ਕੱਲ੍ਹ ਨੂੰ ਪ੍ਰੋਗਰਾਮ ਹਾਂ।
ਹਾਂਜੀ, ਆਪਾਂ ਮਾਲ ਪਹੁੰਚ ਚੁੱਕੇ ਹਾਂ ਤੇ ਮਾਲ ਪਹੁੰਚ ਕੇ ਪਤਾ ਲੱਗਿਆ ਕਿ ਇੱਥੇ ਵੀ ਫੰਕਸ਼ਨ ਚੱਲ ਰਿਹਾ ਡਾਂਡੀਆ ਨਾਈਟ। ਤੇ ਤੁਸੀਂ ਦੇਖੋ ਡਾਂਡੀਆ ਨਾਈਟ ਕਿੱਦਾਂ ਲੋਕ ਇੰਜੋਏ ਕਰ ਰਹੇ ਆ। ਤੇ ਇਹ ਮਾਲ ਹੈ, ਬਿਲਕੁਲ ਮੈਟਰੋ ਦੇ ਸਾਹਮਣੇ ਹੈ ਤੇ ਇਹ ਇਹਦਾ ਵਿਊ ਹੈ, ਬਹੁਤ ਸੋਹਣੀ ਸਾਈਟ 'ਤੇ ਬਣਿਆ ਹੋਇਆ ਮਾਲ ਹੈ ਤੇ ਸਾਹਮਣੇ ਮੈਟਰੋ ਦੀ ਲਾਈਨ ਲੰਘਦੀ ਆ। ਤੇ ਦੇਖੋ ਇੱਥੇ ਵੀ ਪੂਰੀਆਂ ਸਟਾਲਸ ਲੱਗੀਆਂ ਹੋਈਆਂ ਤੇ ਲੋਕ ਪੂਰਾ ਇੰਜੋਏ ਕਰ ਰਹੇ ਆ ਤੇ ਡਾਂਡੀਆ ਨਾਈਟ ਦੇ ਮਜ਼ੇ ਲੈ ਰਹੇ ਆ। ਤੇ ਅੱਗੇ ਦੇਖੋ ਇਹ ਐਂਟਰੀ ਹੈ ਤੇ ਇੱਥੋਂ ਆਪਾਂ ਐਂਟਰੀ ਤੋਂ ਇੱਥੇ ਇਹਨਾਂ ਨੇ ਪੂਰਾ ਦੇਖੋ ਸੈਟਅਪ ਕੀਤਾ ਹੋਇਆ ਤੇ ਲੋਕੀ ਇੱਥੇ ਅਰਦਾਸ ਪ੍ਰੇ ਕਰ ਰਹੇ ਆ। ਮੈਡਮ ਨੇ ਬੁੱਕ ਖਰੀਦ ਲਈ ਹੈ। ਹੁਣ ਘੁੰਮਣ ਦੇ ਨਾਲ ਨਾਲ ਸਟੱਡੀ ਵੀ ਮਾਲ ਦੇ ਵਿੱਚ ਹੀ ਕਰਨੀ ਆ ਆਪਾਂ। ਇਹ ਬੁੱਕ ਆਪਾਂ ਬਿਲਕੁਲ ਨਹੀਂ ਛੱਡਣੀ, ਇਹ ਆਪਣੇ ਹੱਥ ਦੇ ਵਿੱਚ ਹੀ ਰਹੇਗੀ ਜਿੰਨਾ ਚਿਰ ਆਪਾਂ ਮਾਲ ਦੇ ਵਿੱਚ ਘੁੰਮਾਂਗੇ।
ਚਲੋ ਨੀਚੇ ਨੀਚੇ ਮਨਰਾਜ ਆ ਜਾਓ।
ਹੁਣ ਆਪਾਂ ਬੱਚਿਆਂ ਦੇ ਪਲੇ ਜ਼ੋਨ ਅਰੀਨਾ ਦੇ ਵਿੱਚ ਆ ਚੁੱਕੇ ਹਾਂ। ਇੱਥੇ ਬੱਚੇ ਵੀਕਐਂਡ 'ਤੇ ਮੋਸਟਲੀ ਆ ਕੇ ਖੇਡਦੇ ਹਨ। ਇੱਥੇ ਦਾ ਇੱਕ ਕਾਰਡ ਬਣਦਾ ਹੈ, ਉਸ ਕਾਰਡ ਨੂੰ ਰਿਚਾਰਜ ਕਰਵਾਓ ਅਤੇ ਉਸ ਵਿੱਚ ਜੋ ਵੀ ਬੈਲੈਂਸ ਹੈ ਉਹਨੂੰ ਯੂਜ਼ ਕਰੋ ਅਤੇ ਪਲੇ ਕਰੋ। ਇਸ ਤਰ੍ਹਾਂ ਇੱਥੇ ਬੱਚੇ ਆਣ ਕੇ ਵੀਕਐਂਡ 'ਤੇ ਮੋਸਟਲੀ ਖੇਡਦੇ ਹਨ।
ਮਾਰ ਦੋ ਮਾਜ, ਮਾਜ ਮਾਰ ਦੋ। Kill them all. All the dinosaurs should be killed. ਕੀ ਖਾਓਗੇ ਇੱਥੇ ਅੱਜ ਤੁਸੀਂ? ਹਾਂ, ਡਾਇਨਾਸੌਰ। ਓਕੇ, ਕੈਸੇ? ਹਾਂ, ਓਕੇ। ਇੱਥੇ ਤੁਸੀਂ ਕੀ ਖਾਓਗੇ ਅੱਜ? ਹਾਂ, ਕੀ ਖਾ ਰਹੇ ਹੋ ਮਨਰਾਜ? ਮਨਰਾਜ, ਮਨਰਾਜ, ਕੀ ਖਾ ਰਹੇ ਹੋ? Burger. Okay,
yummy ਹੈ, ਯਮੀ। ਕਿੰਨਾ ਯਮੀ ਹੈ।
ਫਰਾਈਜ਼ ਵੀ ਖਾ ਲਓ।
ਫਰਾਈਜ਼ ਖਾਣੇ?
Fries, yes, very good.
ਬਾਤੇ ਚੋਕਲੇਟ ਵਾਲੀ ਖਾਂਦੇ।
ਚੋ
ਮੈਂ ਵੀ ਚੋਕਲੇਟ ਵਾਲੀ ਖਾਣੀ ਹੈ।
ਚਾਕਲੇਟ ਵਾਲੀ ਖਾਣੀ ਹੈ।
ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਮਾਲ ਤੋਂ ਵਾਪਸ ਆ ਚੁੱਕੇ ਹਾਂ ਸੋਸਾਇਟੀ ਦੇ ਵਿੱਚ ਤੇ ਤੁਸੀਂ ਦੇਖ ਸਕਦੇ ਹੋ ਸਟਾਲਾਂ ਲੱਗ ਚੁੱਕੀਆਂ ਨੇ, ਲੋਕੀ ਸਾਮਾਨ ਖਰੀਦਦੇ ਵੀ ਪਏ ਨੇ ਤੇ ਸੈਲਰਸ ਸੇਲ ਵੀ ਕਰਦੇ ਪਏ ਨੇ। ਇਹ ਜੋ ਸੈਲਰਸ ਨੇ, ਇਹਨਾਂ ਨੇ ਰੈਂਟਲ ਸਟਾਲਸ ਲਈਆਂ ਨੇ। ਸੋਸਾਇਟੀ ਦੀ ਇੱਕ ਪੂਰੀ ਆਰਗੇਨਾਈਜੇਸ਼ਨ ਬਣੀ ਹੋਈ ਹੈ ਜਿਹਨੂੰ ਏ ਓ ਏ ਕਹਿੰਦੇ ਨੇ ਤੇ ਏ ਓ ਏ ਹੀ ਸਭ ਇਹ ਫੰਕਸ਼ਨ ਸਭ ਕੁਝ ਆਰਗੇਨਾਈਜ਼ ਕਰਵਾਉਂਦੀ ਹੈ।
ਸੋ ਇਹ ਡਿਫਰੈਂਟ ਡਿਫਰੈਂਟ ਸਟਾਲਸ ਤੁਸੀਂ ਦੇਖ ਸਕਦੇ ਹੋ, ਕੋਈ ਰੀਅਲ ਅਸਟੇਟ ਵਾਲੇ ਨੇ, ਕੋਈ ਆਪਣਾ ਸਾਮਾਨ ਲਾਈਕ ਵੈਜੀਟੇਬਲਸ ਫਰੈਸ਼ ਲਿਆ ਕੇ ਵੇਚਦੇ ਨੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਪਰਫਾਰਮੈਂਸਾਂ ਵੀ ਸਟਾਰਟ ਹੋ ਚੁੱਕੀਆਂ, ਨਿੱਕੇ ਨਿੱਕੇ ਬੱਚੇ ਦੇਖੋ ਪਰਫਾਰਮ ਕਰਦੇ ਪਏ ਨੇ ਤੇ ਐਂਕਰਸ ਸਟੇਜ ਤੇ ਚੜ੍ਹੇ ਹੋਏ ਨੇ ਹੁਣ ਇਸ ਟਾਈਮ ਤੇ ਸਾਰੀ ਇਹ ਹੋਸਟ ਕਰ ਰਹੇ ਨੇ ਇਵੈਂਟ ਨੂੰ। ਤੇ ਹੁਣ ਤੁਸੀਂ ਅੱਗੇ ਹੌਲੀ ਹੌਲੀ ਇੰਜੋਏ ਕਰਿਓ, ਛੋਟੀ ਛੋਟੀ ਤੁਹਾਨੂੰ ਪਰਫਾਰਮੈਂਸ ਦਿਖਾਵਾਂਗੇ ਤੇ ਬਣੇ ਰਹੋ ਸਾਡੇ ਨਾਲ। Thank you so much ਦੇਖਣ ਲਈ। ਇੱਦਾਂ ਦਾ ਹੋਰ ਕੰਟੈਂਟ ਦੇਖਣ ਲਈ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।